ਹਾਂਜੀ, ਜਬਰਾ HUT ਖੁੱਡੀ ਕਲਾਂ ਤੋਂ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਲਈ ਲੈ ਕੇ ਆ ਗਏ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਦੁਪੱਟੇ ਮਲਮਲ ਦੇ। ਇੱਕ ਤਾਂ ਕਾਟਨ ਹੁੰਦੀ ਹੈ ਨਾ, 100 ਕੁ ਰੁਪਏ ਵਾਲਾ ਦੁਪੱਟਾ ਮਿਲਦਾ, ਇੱਕ ਪਿਓਰ ਮਲਮਲ ਹੁੰਦੀ ਆ, ਠੀਕ ਹੈ, ਪਿਓਰ ਮਲਮਲ ਦੇ ਦੁਪੱਟੇ ਨੇ। ਤੇ ਇਹ ਵਾਲੇ ਜਿਹੜੇ ਦੁਪੱਟੇ ਨੇ, ਉਹਨਾਂ ਸੂਟਾਂ ਦੇ ਦੁਪੱਟੇ ਆ, ਜਿਹੜਾ ਮਲਮਲ ਦਾ ਦੁਪੱਟੇ ਨਾਲ ਸੂਟ 1700 ਤੇ 2000 ਰੁਪਏ ਦਾ ਸੇਲ ਹੁੰਦਾ। ਇਹ ਰਾਖੀ ਕੰਪਨੀ ਦੇ ਜਿਹੜੇ ਸੂਟ ਆਉਂਦੇ ਨੇ, ਉਹਨਾਂ ਦੇ ਦੁਪੱਟੇ ਨੇ। ਦੁਪੱਟਿਆਂ ਦੀ ਕਲੀਅਰਟੀ ਚੈੱਕ ਕਰ ਲਓ, ਕਿੰਨੀ ਪਿਆਰੀ ਆਉਂਦੀ ਹੈ, ਠੀਕ ਹੈ ਜੀ। ਇਹਦੇ 'ਚ ਸਿਮਰ ਬਣੀ ਹੋਈ ਹੈ ਹਲਕੀ ਹਲਕੀ ਆ ਦੁਪੱਟੇ ਤੇ, ਤੇ ਇਹ ਦੁਪੱਟਾ ਪ੍ਰਿੰਟ ਹੀ ਹੈਗਾ, ਲਾਈਟ ਕਲਰ ਆ, ਦੇਖੋ ਕਿੰਨਾ ਸੋਹਣਾ ਮਲਮਲ ਦਾ, ਠੀਕ। ਤੇ 2.35 40 ਦੀ ਕੱਟ ਹੁੰਦੀ ਹੈ, ਕਹਿਣ ਤੋਂ 2.5 ਮੀਟਰ ਹੀ ਦੁਪੱਟਾ ਹੁੰਦਾ। ਆ ਚੱਕ ਦੁਪੱਟਾ, ਦੁਪੱਟਾ ਚੁੱਕ ਦੇ। ਇੱਕ ਦੁਪੱਟੇ ਦਾ ਰੇਟ ਇਹਦਾ 200 ਰੁਪਏ ਹੈ, ਠੀਕ ਹੈ ਜੀ। ਜੇ ਦੋ ਦੁਪੱਟੇ ਤੁਸੀਂ ਬਾਈ ਕਰਦੇ ਹੋ ਤਾਂ 350 ਰੁਪਏ ਦੇ ਲੱਗ ਜਾਣਗੇ। ਤੇ ਬਿਲਕੁਲ ਫੈਂਸੀ ਦੁਪੱਟੇ ਨੇ, ਪਿਓਰ। ਇਹ ਨਹੀਂ ਹੈਗਾ ਵੀ ਤੁਹਾਡੇ ਸਿਰ ਤੇ ਲਿਆ ਹੋਇਆ ਤੇ ਕੱਲ੍ਹ ਨੂੰ ਚਾਰ ਜਣੇ ਤੋਂ ਤੁਹਾਡੇ ਸਿਰ ਤੇ ਹੋਰ ਲਿਆ ਮਿਲ ਜੂ ਮਾਲ ਦੁਪੱਟਾ। ਇਸ ਕਰਕੇ ਨਹੀਂ ਮਿਲਣਾ ਕਿਉਂਕਿ ਸਾਰੇ ਦੇ ਸਾਰੇ ਜਿੰਨਾ ਦੁਪੱਟੇ ਦਾ ਮਾਲ ਸੀ, ਇਹ ਆਪਾਂ ਹੀ ਚੁੱਕ ਲਿਆ ਹੋਇਆ। ਇਹ ਪਿਆ ਲੈਂਪਾਂ 'ਚ ਮਾਲ, ਠੀਕ ਹੈ ਜੀ। ਤੇ ਆ ਚੁੱਕ ਵੀਰੇ ਡਿਜ਼ਾਈਨ। ਆ ਲਓ ਜੀ, ਫਰੋਜ਼ੀ ਕਲਰ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਜੀ। ਕਲਰ ਥੋੜ੍ਹਾ ਜਿਹਾ ਹਟ ਕੇ ਆਊ, ਚੱਕ ਵੀਰੇ। ਇਹ ਗ੍ਰੇ ਕਲਰ ਆ ਜੂ, ਇਹ 'ਚ ਹਲਕੀ ਹਲਕੀ ਸਿਮਰ ਬਣੀ ਹੋਈ ਹੈ, ਠੀਕ ਹੈ, ਚੁੱਕ ਦੇ। ਪਿਸਤਾ ਕਲਰ ਆ ਜੂ, ਇਹ 'ਚ ਇੱਕ ਕਲਰ ਪਹਿਲਾਂ ਵੀ ਆ ਕੇ ਗਿਆ, ਸੈਕਿੰਡ ਕਲਰ ਇਹ ਆ ਗਿਆ, ਚੁੱਕ ਲਾ। ਦੋ ਦੁਪੱਟੇ 350 ਰੁਪਏ ਰਹਿਣ ਵਾਲੇ ਆ ਤੇ ਇੱਕ ਦੁਪੱਟਾ ਜਿਹੜਾ ਹੈਗਾ 200 ਰੁਪਏ ਦਾ। ਹਾਂ, ਚੁੱਕ ਲਓ, ਡਿਜ਼ਾਈਨ ਚੈੱਕ ਕਰ ਲਓ। ਇਹ ਪੀਚ ਕਲਰ ਦਾ ਡਿਜ਼ਾਈਨ ਹੈ। ਹਾਂ, ਆਹ ਵਾਲਾ ਦੁਪੱਟੇ ਦਾ ਡਿਜ਼ਾਈਨ ਦੇਖ ਲਓ ਕਿੰਨਾ ਸੋਹਣਾ ਜੀ। ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ ਹੁਣੇ। ਇੱਕ ਦੁਪੱਟਾ 200 ਰੁਪਏ ਦਾ ਤੇ ਦੋ ਦੁਪੱਟੇ 350 ਰੁਪਏ ਦੇ। ਇਹ ਪਿੰਕ ਕਲਰ ਹੈ, ਇਹਦੇ 'ਚ ਪਹਿਲਾਂ ਪੀਚ ਕਲਰ ਲੰਘ ਕੇ ਗਿਆ। ਮਤਲਬ ਇੱਕ ਦੋ ਦੋ ਕਲਰ ਨੇ ਇੱਕ ਇੱਕ ਡਿਜ਼ਾਈਨ। ਇਹ ਲਾਸਟ ਡਿਜ਼ਾਈਨ ਸੀ ਸਾਡਾ, 12-14 ਕੁ ਡਿਜ਼ਾਈਨ ਹੀ ਆਇਆ। ਹੁਣ ਮੈਂ ਤੁਹਾਨੂੰ ਕੁਆਂਟੀਟੀ ਦਿਖਾਉਣਾ ਜੀ। ਕਰੀਂ ਇੱਧਰ ਦੁਪੱਟੇ ਲੈਂਪ ਕਰੀਂ। ਆ ਲਓ ਜੀ, ਇੱਥੇ ਲਾ ਕਲਰ ਕੱਲਾ ਕੱਲਾ। ਆ ਲਓ ਜੀ, ਪਿਸਤਾ ਕਲਰ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀ। ਇਹ ਦੁਪੱਟੇ ਸਾਰੇ ਕਟਿੰਗ ਹੋਏ ਹੋਏ ਨੇ, ਇਹਦੇ 'ਚ ਬੰਨੇ ਹੋਏ ਨੇ, ਠੀਕ ਹੈ ਜੀ। ਆ ਵੀ ਲਾ, ਸਾਰਾ ਆਪਾਂ ਲੋਟ ਚੁੱਕਿਆ। ਇਹ ਰਾਖੀ ਕੰਪਨੀ ਦਾ ਮਾਲ ਹੈ। ਤੇ ਆ ਲਓ, ਗ੍ਰੇ ਕਲਰ ਵਾਲਾ ਵੀ। ਮਤਲਬ ਤੁਸੀਂ ਜਿੰਨੇ 5-10 ਦੁਪੱਟੇ ਜਿੰਨੇ ਚਾਹੀਦੇ, 20 ਚਾਹੀਦੇ, ਕਿਸੇ ਮੇਰੇ ਭੈਣ ਨੂੰ ਬੁਟੀਕ ਵਾਲੇ ਨੂੰ ਸੇਲ ਕਰਨ ਵਾਸਤੇ ਚਾਹੀਦੇ, ਤਾਂ ਜਿਵੇਂ ਮਰਜ਼ੀ ਸਾਡੇ ਕੋਲ ਤੁਸੀਂ ਇਹ ਦੁਪੱਟੇ ਬਾਈ ਕਰ ਸਕਦੇ ਹੋ। ਆਹ ਵਾਲਾ ਡਿਜ਼ਾਈਨ ਆਪਾਂ ਉੱਧਰ ਦਿਖਾਇਆ ਨਹੀਂ ਸੀ। ਠੀਕ ਹੈ, ਤਿੰਨ ਕਲਰ ਆ ਗਏ। ਸੋ ਅੱਜ ਦੀ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜਬਰਾ HUT ਖੁੱਡੀ ਕਲਾਂ ਵੱਲੋਂ ਸਤਿ ਸ੍ਰੀ ਅਕਾਲ ਜੀ।